ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸਰਵਣ ਕਰਨਾ ਹੈ ਬਾਬਾ ਸ਼੍ਰੀ ਚੰਦਰ ਜੀ ਜੀ ਦੇ ਜਨਮ ਦਾ ਗੀਤ। ਘਰ ਘਰ ਅੰਦਰ ਖੁਸ਼ੀਆਂ ਹੋਈਆਂ, ਸ਼੍ਰੀ ਚੰਦਰ ਅਵਤਾਰ ਲਿਆ। ਸੁਲੱਖਣੀ ਮਾਂ ਦੀ ਗੋਦੀ 'ਚ ਖੇਡੇ, ਗੁਰੂ ਨਾਨਕ ਦਾ ਪਿਆਰ ਪਿਆ। ਭਾਰਤ ਮਾਂ ਅੱਜ ਖੁਸ਼ੀਆਂ ਅੰਦਰ ਫੁੱਲੀ ਨਹੀਂ ਸਮਾਂਦੀ ਐ। ਭੂਆ ਨਾਨਕੀ ਨਿਰੰਕਾਰ ਦਾ ਸੌ ਸੌ ਸ਼ੁਕਰ ਮਨਾਉਂਦੀ ਏ। ਜਿਸ ਦੇ ਵੀਰ ਦੇ ਚੰਨ ਨੂੰ ਤੱਕ ਕੇ ਦੁਨੀਆ ਤਨ ਮਨ ਠਾਰ ਲਿਆ। ਘਰ ਘਰ ਅੰਦਰ ਖੁਸ਼ੀਆਂ ਹੋਈਆਂ, ਸ਼੍ਰੀ ਚੰਦਰ ਅਵਤਾਰ ਲਿਆ। ਅੱਜ ਸਾਰੇ ਹੀ ਜਗ ਦੇ ਅੰਦਰ ਜਗਦੀ ਦਿਸੇ ਦੀਵਾਲੀ ਏ। ਸੁਲਤਾਨਪੁਰ ਦੀ ਧਰਤੀ ਜਗ ਤੇ ਉੱਚੀਆਂ ਭਾਗਾਂ ਵਾਲੀ ਏ। ਜਿਸ ਨੇ ਦੇ ਕੇ ਜਨਮ ਜਤੀ ਨੂੰ ਦੁਨੀਆ ਤੋਂ ਸਤਿਕਾਰ ਲਿਆ। ਘਰ ਘਰ ਅੰਦਰ ਖੁਸ਼ੀਆਂ ਹੋਈਆਂ, ਸ਼੍ਰੀ ਚੰਦਰ ਅਵਤਾਰ ਲਿਆ। ਸ਼੍ਰੀ ਚੰਦਰ ਬਣ ਆਇਆ ਭੋਲਾ ਜਗ ਦੇ ਕਸ਼ਟ ਮਿਟਾਵਣ ਨੂੰ। ਝੰਡੇ ਧਰਮ ਸਚਾਈ ਵਾਲੇ ਦੁਨੀਆ ਤੇ ਲਹਿਰਾਵਣ ਨੂੰ। ਜਿਸ ਨੇ ਦਰਸ਼ਨ ਕੀਤਾ ਉਹਨੇ ਡੁੱਬਦਾ ਬੇੜਾ ਤਾਰ ਲਿਆ। ਘਰ ਘਰ ਅੰਦਰ ਖੁਸ਼ੀਆਂ ਹੋਈਆਂ, ਸ਼੍ਰੀ ਚੰਦਰ ਅਵਤਾਰ ਲਿਆ। ਕੰਨ ਦੇ ਅੰਦਰ ਮਾਸ ਦਾ ਮੁੰਦਰਾ, ਜਿਸ ਉੱਤੇ ਸੋਹਣ ਜਟਾਵਾਂ ਨੇ। ਨੈਣਾਂ ਦੇ ਵਿੱਚ ਨਾਮ ਖੁਮਾਰੀ, ਦਿਲ ਵਿੱਚ ਸ਼ੁਭ ਇੱਛਾਵਾਂ ਨੇ। ਗਈ ਚੁਰਾਸੀ ਕੱਟੀ ਜਿਸ ਨੇ ਆ ਕੇ ਕਰ ਦੀਦਾਰ ਲਿਆ। ਘਰ ਘਰ ਅੰਦਰ ਖੁਸ਼ੀਆਂ ਹੋਈਆਂ, ਸ਼੍ਰੀ ਚੰਦਰ ਅਵਤਾਰ ਲਿਆ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਕਰਨੀ ਤੇਰੀ ਨਿਆਰੀ ਏ। ਗਿਆਨ ਦੇ ਮਹਿਲ ਦੀ ਕੀਤੀ ਜਿਸ ਨੇ ਰਹਿ ਕੇ ਜਤੀ ਉਸਾਰੀ ਏ। ਜਿਸ ਨੇ ਸਿਮਰਿਆ ਉਸ ਰੰਗੀਲੇ ਭਰ ਆਪਣਾ ਭੰਡਾਰ ਲਿਆ। ਘਰ ਘਰ ਅੰਦਰ ਖੁਸ਼ੀਆਂ ਹੋਈਆਂ, ਸ਼੍ਰੀ ਚੰਦਰ ਅਵਤਾਰ ਲਿਆ। ਧੰਨ ਗੁਰੂ ਨਾਨਕ, ਸਭ ਸੰਗਤ ਤੇ ਮਿਹਰ ਕਰਨੀ ਬਾਬਾ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਮਹਾਰਾਜ, ਸਾਰੀ ਸਾਧ ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ, ਸਭ ਦਾ ਭਲਾ ਕਰਨਾ, ਸਰਬੱਤ ਦਾ ਭਲਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।